ਅੱਜ ਪਟਿਆਲਾ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਸੀ। ਉਹਨਾਂ ਨੇ ਜੋ ਭਾਸ਼ਣ ਦਿੱਤਾ, ਉਸ ਦੇ ਵਿੱਚ ਕੀ ਕੁਝ ਖਾਸ ਸੀ? ਕਿਉਂਕਿ ਪੰਜਾਬ ਦੇ ਲਈ ਬੜੀ ਸਾਰੀਆਂ ਗੱਲਾਂ ਕਰਕੇ ਗਏ। ਇੱਕ ਵੱਡੀ ਗੱਲ ਇਹ ਵੀ ਕਰਕੇ ਗਏ ਕਿ ਜਦ ਬੰਗਲਾਦੇਸ਼ ਦੇ ਨਾਲ ਲੜਾਈ ਹੋਈ ਸੀ, ਜੇ ਉਸ ਵੇਲੇ ਕਿਤੇ ਮੋਦੀ ਹੁੰਦਾ ਤਾਂ ਅੱਜ ਕਰਤਾਰਪੁਰ ਸਾਹਿਬ ਸਾਨੂੰ ਵੀਜ਼ਾ ਲੈ ਕੇ ਜਾਣ ਦੀ ਲੋੜ ਨਹੀਂ ਸੀ, ਸਗੋਂ ਕਰਤਾਰਪੁਰ ਜੋ ਇੱਕ ਜਗ੍ਹਾ ਏ, ਉਸ ਨੂੰ ਉਹਨਾਂ ਨੇ ਭਾਰਤ ਦਾ ਹਿੱਸਾ ਹੀ ਬਣਾ ਦਿੱਤਾ ਹੁੰਦਾ, ਜਿੱਥੇ ਕਿ ਕਰਤਾਰਪੁਰ ਸਾਹਿਬ ਸੁਸ਼ੋਭਿਤ ਹੈ, ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਹਾਲਾਂਕਿ ਕੀ ਕੁਝ ਕਿਹਾ ਉਹਨਾਂ ਨੇ ਭਾਸ਼ਣ ਦੇ ਵਿੱਚ, ਅੱਜ ਡਿਸਕਸ ਕਰਦੇ ਆ, ਕਿਉਂਕਿ ਅਕਸਰ ਮੋਦੀ ਜਾਣੇ ਜਾਂਦੇ ਨੇ ਆਪਣੀ ਇੱਕ ਐਸੀ ਅਪਰੋਚ ਦੇ ਲਈ ਜਿੱਥੇ ਕਿ ਉਹ ਧਰਮ ਦੇ ਆਧਾਰਿਤ ਜਾਂ ਫਿਰ ਇੱਕ ਸੰਬੰਧ ਬਣਾ ਕੇ ਕਿ ਕਿਸ ਤਰੀਕੇ ਦੇ ਨਾਲ ਉਹ ਜੁੜੇ ਹੋਏ ਨੇ ਉੱਥੋਂ ਦੇ ਖਿੱਤੇ ਦੇ ਲੋਕਾਂ ਦੇ ਨਾਲ, ਇਸ ਤਰੀਕੇ ਨਾਲ ਭਾਸ਼ਣ ਦਿੰਦੇ ਨੇ। ਹੁਣ ਪਟਿਆਲਾ 'ਚ ਕੀ ਹੋਇਆ? ਪਹਿਲਾਂ ਤਾਂ ਉਹਨੇ ਸ਼ੁਰੂਆਤ ਹੀ ਕਿੱਦਾਂ ਕੀਤੀ? ਵੈਸੇ ਕੁਝ ਨੋਟਸ ਬਣਾਏ ਨੇ, ਤਾਂ ਅਸੀਂ ਅੱਜ ਜ਼ਰੂਰ ਥੋੜੀ ਜਿਹੀ ਕਹਿ ਸਕਦੇ ਹੋ ਕਿ ਪਰਚੀ ਤੋਂ ਫੜ ਕੇ ਦੱਸ ਰਿਹਾ, ਪਰ ਖੈਰ ਉਹਨਾਂ ਨੇ ਜੋ ਕੁਝ ਵੀ ਦੱਸਿਆ ਤੁਹਾਨੂੰ ਦੱਸ ਦਿੰਦੇ ਹਾਂ। ਪਹਿਲਾਂ ਉਹਨਾਂ ਨੇ ਸ਼ੁਰੂਆਤ ਕੀਤੀ ਕਿ ਮੈਂ ਬੜਾ ਖੁਸ਼ਕਿਸਮਤ ਆ ਕਿ ਮੈਨੂੰ ਸ੍ਰੀ ਗੁਰੂ ਤੇਗ ਬਹਾਦਰ,
ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਚਰਨ ਛੋਹ ਸਥਾਨ ਅਤੇ ਸ੍ਰੀ ਕਾਲੀ ਮਾਤਾ ਜੀ ਦੇ ਪਾਵਨ ਸਥਾਨ ਪਟਿਆਲਾ ਤੋਂ ਮੈਨੂੰ ਆਪਣੇ ਪੰਜਾਬ ਦੌਰੇ ਦੀ ਸ਼ੁਰੂਆਤ ਕਰਨ ਦਾ ਮੌਕਾ ਮਿਲਿਆ ਹੈ।
ਪਹਿਲੀ ਗੱਲ ਕੀ ਦਰਸਾਇਆ ਕਿ ਇੱਥੇ ਮੈਂ ਵਡਭਾਗਾ। ਉਸ ਤੋਂ ਬਾਅਦ ਅੱਗੇ ਉਹਨਾਂ ਨੇ ਗੱਲ ਸ਼ੁਰੂ ਕੀਤੀ ਕਿ ਮੈਨੂੰ ਯਾਦ ਆ ਉਹ ਵੇਲਾ ਜਦ ਇੱਥੇ ਦੇ ਬਾਰਾਂਦਰੀ ਗਾਰਡਨ ਦੇ ਵਿੱਚ ਉਹ ਘੁੰਮਣ।
सुबह सुबह टहलना और जोड़ियां भाटिया चौक में साथियों से गप मारना, सारी पुरानी यादें। और मैं देख रहा हूं आज मुझे काफी पुराने पुराने साथियों के दर्शन करने का भी अवसर मिला है।
ਹਾਲਾਂਕਿ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਉਹਨਾਂ ਨੇ ਇਹ ਸਮਝਾਇਆ ਕਿ ਪਟਿਆਲਾ ਦੇ ਨਾਲ ਮੇਰਾ ਪੁਰਾਣਾ ਨਾਤਾ ਹੈ, ਕਿਉਂਕਿ ਪੰਜਾਬ ਦਾ ਉਹ ਅਕਸਰ ਜਦ ਜ਼ਿਕਰ ਕਰਦੇ ਨੇ ਤਾਂ ਕਹਿੰਦੇ ਨੇ ਕਿ ਜਦ ਬੀਜੇਪੀ ਦੇ ਵਰਕਰ ਦੇ ਤੌਰ ਤੇ ਕੰਮ ਕਰਿਆ ਕਰਦੇ ਸੀ ਤਾਂ ਪੰਜਾਬ ਦੇ ਵੱਖ-ਵੱਖ ਇਲਾਕੇ ਨੇ ਜਿੱਥੇ ਕਿ ਪ੍ਰਧਾਨ ਮੰਤਰੀ ਮੋਦੀ ਨੇ ਰਹਿ ਕੇ ਇੱਥੇ ਸਮਾਂ ਗੁਜ਼ਾਰਿਆ ਤੇ ਬੀਜੇਪੀ ਦੇ ਲਈ ਕੰਮ ਕੀਤਾ। ਇਸੇ ਦਾ ਜ਼ਿਕਰ ਕਰ ਰਹੇ ਸੀ ਤੇ ਅੱਗੇ ਵੀ ਕਿਹਾ ਕਿ ਬਹੁਤ ਸਾਰੇ ਚਿਹਰੇ ਨੇ ਪੁਰਾਣੇ ਜੋ ਕਿ ਦਿਖਾਈ ਦੇ ਰਹੇ ਨੇ। ਖੈਰ, ਇਸ ਤੋਂ ਅੱਗੇ ਜੇ ਚੱਲੀਏ ਤਾਂ ਉਹਨਾਂ ਨੇ ਕਾਂਗਰਸ ਤੇ ਆਪ ਤੇ ਵੱਡੇ ਨਿਸ਼ਾਨੇ ਸਾਧੇ। ਕੀ ਕੁਝ ਕਿਹਾ, ਤੁਹਾਨੂੰ ਵੀ ਦੱਸ ਦਿੰਦੇ ਆ। ਤਾਂ ਇੱਥੇ ਉਹਨਾਂ ਨੇ ਅੱਗੇ ਕਿਹਾ ਕਿ ਪੰਜਾਬੀਓ, ਤੁਸੀਂ ਆਪਣੀ ਵੋਟ ਖਰਾਬ ਨਹੀਂ ਕਰਨੀ। ਪੰਜਾਬੀ ਇਹ ਜਾਣਦੇ ਨੇ ਕਿ ਵੋਟ ਖਰਾਬ ਨਹੀਂ ਕਰਨੀ। ਸਿੱਧੇ ਤੌਰ ਦੇ ਉੱਤੇ ਪੰਜਾਬੀਆਂ ਨੂੰ ਇਹ ਕਿਹਾ ਕਿ ਤੁਸੀਂ ਨਾ ਤਾਂ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਨਾ ਹੀ ਕਾਂਗਰਸ ਨੂੰ ਵੋਟ ਪਾਓ। ਅੱਗੇ ਜਾ ਕੇ ਭਾਸ਼ਣ 'ਚ ਇਹ ਵੀ ਕਹਿ ਦਿੱਤਾ ਕਿ ਆਪ ਤੇ ਕਾਂਗਰਸ ਭਾਵੇਂ ਇੱਥੇ ਪੰਜਾਬ ਦੇ ਵਿੱਚ ਤਾਂ ਆਹਮੋ ਸਾਹਮਣੇ ਇੱਕ ਦੂਸਰੇ ਦੇ ਨਾਲ ਲੜਾਈ ਕਰ ਰਹੇ ਨੇ, ਇੱਕ ਦੂਸਰੇ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਵਿਰੋਧ ਦਰਸਾ ਰਹੇ ਨੇ, ਪਰ ਉੱਥੇ ਹੀ ਦੂਸਰੇ ਪਾਸੇ ਦਿੱਲੀ ਦੇ ਵਿੱਚ ਜ਼ਰੂਰ ਘਿਓ ਖਿਚੜੀ ਨੇ। ਕੀ ਕੁਝ ਗੱਲਾਂ ਕੀ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ। ਇੱਥੇ ਉਹਨਾਂ ਨੇ ਲਿਖਿਆ ਕਿ ਕੱਟੜ ਭ੍ਰਿਸ਼ਟਾਚਾਰੀਆਂ ਨੇ ਪੰਜਾਬ ਦਾ ਕੀ ਹਾਲ ਬਣਾ ਦਿੱਤਾ ਤੇ ਨਾਲ ਨਾਲ
यहां से उद्योग, कारोबार, पलायन कर रहा है और ड्रग्स का, नशे का कारोबार फल फूल रहा है। यहां राज्य सरकार का हुक्म नहीं चलता।
ਪਰ ਰੇਤ ਮਾਫੀਆ ਦੀ ਖੂਬ ਚੱਲਦੀ ਹੈ, ਇਸ ਗੱਲ ਦਾ ਜ਼ਿਕਰ ਵੀ ਕੀਤਾ। ਅੱਗੇ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਇੱਥੇ ਸਿਰਫ ਮਾਫੀਆ ਦੀ ਮਨਮਾਨੀ ਚੱਲ ਰਹੀ ਹੈ ਤੇ ਸਰਕਾਰ ਕਰਜ਼ ਦੇ ਉੱਤੇ ਚੱਲ ਰਹੀ ਹੈ, ਜਿਸ ਦਾ ਕਿ
सारे मंत्री संतरी मौज कर रहे हैं और जो कागजी सीएम है उन्हें दिल्ली दरबार में हाजिरी लगाने से ही फुर्सत नहीं है।
ਪੰਜਾਬੀਆਂ ਨੂੰ ਦੱਸ ਦਿੱਤਾ ਤੇ ਵੋਟ ਪਾਉਣ ਲਈ ਖੁਦ ਨੂੰ ਕਦ ਕਿਹਾ। ਇੱਥੇ ਵੀ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਇੰਡੀਆ ਗੱਠਜੋੜ ਨੂੰ ਵੋਟ ਪਾ ਕੇ ਖਰਾਬ ਪੰਜਾਬੀ ਨਾ ਕਰਨ, ਤੇ ਇਸ ਦੇ ਲਈ ਇਹ ਵੀ ਕਿਹਾ ਕਿ ਇੰਡੀਆ ਗੱਠਜੋੜ ਜੋ ਹੈ, ਇੱਕ ਪਾਸੇ ਤਾਂ ਭਾਰਤ ਜੋ ਹੈ, ਭਾਰਤ ਦੇ ਵਿੱਚ ਪਰਮਾਣੂ ਹਥਿਆਰ ਬਣ ਰਹੇ ਨੇ, ਭਾਰਤ ਦੇ ਵਿੱਚ ਹੀ ਜੋ ਲੜਾਕੂ ਜਹਾਜ਼ ਬਣਾਏ ਜਾ ਰਹੇ ਨੇ। ਤਾਂ ਕੁੱਲ ਮਿਲਾ ਕੇ Make in India, Made in India ਦੀ ਗੱਲ ਕਹੀ ਤਾਂ ਆਤਮ ਨਿਰਭਰ ਭਾਰਤ ਦੀ ਜੋ ਗੱਲ ਕਹੀ ਜਾ ਰਹੀ ਹੈ ਉਸੇ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ। ਤੇ ਦੂਸਰੇ ਪਾਸੇ ਇੱਕ ਵੱਡਾ ਇਲਜ਼ਾਮ ਲਗਾਇਆ ਇੰਡੀਆ ਗੱਠਜੋੜ ਤੇ ਕਿ ਇੰਡੀਆ ਗੱਠਜੋੜ ਨੇ ਕਿਹਾ ਲਿਖਤੀ ਤੌਰ ਦੇ ਉੱਤੇ ਕਿ ਉਹ ਪਰਮਾਣੂ ਹਥਿਆਰ ਨਸ਼ਟ ਕਰ ਦੇਣਗੇ, ਖਤਮ ਕਰ ਦੇਣਗੇ ਜੇਕਰ ਉਹਨਾਂ ਦੀ ਸਰਕਾਰ ਆਉਂਦੀ ਹੈ। ਤਾਂ ਇੱਕ ਪਾਸੇ ਦੇਸ਼ ਦੀ ਸੁਰੱਖਿਆ ਦੇ ਵੱਲ ਨੂੰ ਇਸ ਭਾਸ਼ਣ ਦੇ ਵਿੱਚ ਵੀ ਉਹਨਾਂ ਨੇ ਧਿਆਨ ਦਿਵਾਇਆ ਤੇ ਇਸ ਦੇ ਮੁੱਦੇ ਦੇ ਉੱਤੇ ਵੋਟਾਂ ਮੰਗੀਆਂ, ਕਿਉਂਕਿ ਅਕਸਰ ਜਦ ਬੀਜੇਪੀ ਦੇ ਭਾਸ਼ਣ ਸੁਣਦੇ ਆ ਤਾਂ ਉਸ ਦੇ ਵਿੱਚ ਦੇਸ਼ ਦੀ ਸੁਰੱਖਿਆ ਨੂੰ ਲੈ ਕੇ, ਦੇਸ਼ ਦੇ ਜਵਾਨਾਂ ਨੂੰ ਲੈ ਕੇ, ਪਾਕਿਸਤਾਨ ਤੇ ਏਅਰ ਸਟ੍ਰਾਈਕਸ ਨੂੰ ਲੈ ਕੇ ਇਹ ਸਭ ਦਾ ਜ਼ਿਕਰ ਵੀ ਹੁੰਦਾ ਏ ਤੇ ਦੇਖਣ ਨੂੰ ਮਿਲਦਾ ਰਿਹਾ ਪੁਰਾਣੇ ਸਮਿਆਂ ਦੇ ਵਿੱਚ। ਅੱਜ ਵੀ ਕੁਝ ਐਸਾ ਹੀ ਸੀ ਪਟਿਆਲਾ ਦੇ ਇਸ ਭਾਸ਼ਣ ਦੇ ਵਿੱਚ, ਜਿੱਥੇ ਕਿ ਖਾਸ ਤੌਰ ਦੇ ਉੱਤੇ ਪਹੁੰਚੇ ਹੋਏ ਸੀ ਸਪੋਰਟ ਕਰਨ ਦੇ ਲਈ ਬੀਜੇਪੀ ਦੇ ਉਮੀਦਵਾਰਾਂ ਨੂੰ, ਕਿਉਂਕਿ ਪਟਿਆਲਾ ਤੋਂ ਗੱਲ ਕਰੀਏ ਪ੍ਰਨੀਤ ਕੌਰ ਕੈਪਟਨ ਅਮਰਿੰਦਰ ਸਿੰਘ ਦੇ ਪਤਨੀ ਨੇ, ਉਹ ਐਮਪੀ ਦੀ ਚੋਣ ਲੜ ਰਹੇ ਨੇ। ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਤੋਂ ਗੱਲ ਕਰੀਏ ਗੇਜਾ ਰਾਮ ਵਾਲਮੀਕੀ ਚੋਣ ਲੜ ਰਹੇ ਨੇ, ਹੰਸਰਾਜ ਹੰਸ ਫਰੀਦਕੋਟ ਤੋਂ। ਇਸੇ ਤਰ੍ਹਾਂ ਵੱਖ-ਵੱਖ ਜੋ ਉਮੀਦਵਾਰ ਨੇ ਉਹਨਾਂ ਦੇ ਲਈ ਪ੍ਰਚਾਰ ਕਰਦੇ ਹੋਏ ਨਜ਼ਰ ਆਏ, ਜਿੱਥੇ ਕਿ ਸਿਕੰਦਰ ਸਿੰਘ ਮਲੂਕਾ ਦੀ ਆਈਪੀਐਸ ਨੂੰਹ ਦੇ ਲਈ ਵੀ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਏ ਇੱਕ ਹੀ ਸਟੇਜ ਦੇ ਉੱਤੋਂ। ਅੱਗੇ ਦੇਖੀਏ ਤਾਂ ਅੱਗੇ ਕੀ ਹੋਇਆ, ਫਿਰ ਉਹਨਾਂ ਨੇ ਇਲਜ਼ਾਮ ਲਗਾਏ ਇਹਨਾਂ ਦੋਵਾਂ ਦੇ ਉੱਤੇ। ਆਪ ਤੇ ਸ਼ੁਰੂਆਤ ਕਿਸ ਤਰ੍ਹਾਂ ਕੀਤੀ ਕਿ ਇਹ ਦਿਖਾਵੇ ਦੇ ਲਈ ਹੀ ਇੱਕ ਦੂਸਰੇ ਨਾਲ ਲੜ ਰਹੇ ਨੇ, ਦਿੱਲੀ ਦੀ ਕੱਟੜ ਬੇਈਮਾਨ ਸਰਕਾਰ ਤੇ ਦੂਸਰੇ ਪਾਸੇ ਕਾਂਗਰਸ ਨੂੰ ਕਿਹਾ ਸਿੱਖ ਕਤਲੇਆਮ ਦੀ ਦੋਸ਼ੀ। ਉਹਨਾਂ ਨੇ ਇਹ ਸ਼ਬਦਾਂ ਦਾ ਇਸਤੇਮਾਲ ਕੀਤਾ ਕਿ ਆਹਮੋ ਸਾਹਮਣੇ ਹੋਣ ਦਾ ਨਾਟਕ ਕਰ ਰਹੇ ਨੇ, ਪਰ ਅਸਲ ਦੇ ਵਿੱਚ ਇਹ ਦੁਕਾਨ ਇੱਕ ਹੀ ਹੈ। ਇਹ ਇਲਜ਼ਾਮ ਪ੍ਰਧਾਨ ਮੰਤਰੀ ਮੋਦੀ ਨੇ ਲਗਾਏ। ਇੱਥੋਂ ਸਮਝੀਏ ਹੁਣ ਤੱਕ ਤਿੰਨ ਪੁਆਇੰਟ ਸਾਡੇ ਕੋਲ ਸਾਹਮਣੇ ਆ ਚੁੱਕੇ ਨੇ। ਪਹਿਲਾਂ ਤਾਂ ਕਿ ਖੁਦ ਨੂੰ ਲੋਕਾਂ ਦੇ ਨਾਲ ਜੋੜ ਕੇ, ਜੋ ਅਕਸਰ ਭਾਸ਼ਣਾਂ ਦੇ ਵਿੱਚ ਦੇਖਣ ਨੂੰ ਮਿਲਦਾ PM Modi ਦੇ, ਉਹ ਚੀਜ਼ ਦਿਖੀ ਕਿ ਕਿਵੇਂ ਖੁਦ ਨੂੰ ਲੋਕਾਂ ਨਾਲ ਜੋੜਿਆ, ਇਹ ਦਿਖਾਇਆ ਕਿ ਮੈਂ ਪੰਜਾਬ ਦੇ ਨਾਲ ਹੀ ਜੁੜਿਆ ਹੋਇਆ, ਇੱਥੋਂ ਹੀ ਗਿਆ। ਤੇ ਫਿਰ ਅੱਗੇ ਵਿਰੋਧੀਆਂ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ ਕਿ ਇਹਨਾਂ ਨੂੰ ਪੰਜਾਬ ਦੇ ਲਈ ਕੁਝ ਨਹੀਂ, ਪੰਜਾਬ ਲਈ ਕੁਝ ਨਹੀਂ ਕਰਨ ਵਾਲੇ। ਅੱਗੇ ਤੁਹਾਨੂੰ ਦੱਸ ਦਿਆਂ ਕਿ ਕੀ ਕੁਝ ਕਿਹਾ ਸੀ। ਉਹਨਾਂ ਨੇ ਕਿਹਾ ਕਿ ਇੱਥੇ ਬਿਆਨ ਦਿੰਦੇ ਨੇ ਪਰ ਦਿੱਲੀ ਦੇ ਵਿੱਚ ਇੱਕ ਦੂਜੇ ਦੇ ਮੋਢਿਆਂ ਦੇ ਉੱਤੇ ਚੜ੍ਹ ਕੇ ਨੱਚ ਰਹੇ ਨੇ, ਇਕੱਠੇ ਹੋ ਕੇ ਮਤਲਬ ਕਿ ਅੱਗੇ ਵਧ ਰਹੇ ਨੇ। ਤੇ ਇੱਕ ਬਹੁਤ ਵੱਡਾ ਉਹਨੇ ਇਲਜ਼ਾਮ ਲਗਾਇਆ ਆਮ ਆਦਮੀ ਪਾਰਟੀ ਤੇ ਕਿ ਜੋ ਅੰਨਾ ਹਜ਼ਾਰੇ ਨੂੰ, ਆਪਣੇ ਗੁਰੂ ਨੂੰ ਧੋਖਾ ਦੇ ਸਕਦੇ ਨੇ, ਉਹ ਕਿਸੇ ਨੂੰ ਵੀ ਧੋਖਾ ਦੇ ਸਕਦੇ ਨੇ, ਤੁਹਾਡੇ ਬੱਚਿਆਂ ਦੇ ਲਈ ਉਹ ਕੁਝ ਵੀ ਦੇ ਕੇ ਨਹੀਂ ਜਾਣਗੇ। ਇਹ ਗੱਲ PM Modi ਨੇ ਕਹੀ। ਹੁਣ ਅੱਗੇ ਰਾਮ ਮੰਦਰ ਸਭ ਤੋਂ ਵੱਡਾ ਮੁੱਦਾ ਅੱਜ ਦੇ ਸਮੇਂ 'ਚ ਦੇਖੀਏ ਤਾਂ ਵਿਰੋਧੀ ਇਸੇ ਮੁੱਦੇ ਤੇ ਬੀਜੇਪੀ ਨੂੰ ਘੇਰ ਰਹੇ ਨੇ, ਬੀਜੇਪੀ ਇਸੇ ਮੁੱਦੇ ਤੇ ਉਲਟਾ ਵਿਰੋਧੀਆਂ ਨੂੰ ਘੇਰ ਰਹੀ ਹੈ ਕਿ ਆਖਿਰਕਾਰ
आजादी के बाद दूसरे दिन ही अयोध्या में राम मंदिर बन जाना चाहिए था, लेकिन कांग्रेस ने मंदिर का निर्माण रोका। अब जब मंदिर बन गया तो ये मंदिर को गालियां दे रहे हैं। आज दुनिया भर से श्रद्धालु अयोध्या पहुंच रहे हैं और उनका स्वागत महर्षि वाल्मीकि के नाम पर बना हवाई अड्डा करता है।
ਨੂੰ ਘੇਰ ਰਹੀ ਹੈ ਕਿ ਆਖਿਰਕਾਰ ਬੀਜੇਪੀ ਕਹਿੰਦੀ ਅਸੀਂ ਰਾਮ ਮੰਦਰ ਬਣਵਾ ਦਿੱਤਾ ਤੇ ਵਿਰੋਧੀ ਕਹਿੰਦੇ ਨੇ ਕਿ ਇਹ ਸਿਆਸੀ ਲਾਹਾ ਲੈਣ ਲਈ ਬਣਵਾਇਆ। ਇਸ ਤੇ ਜ਼ਿਕਰ ਕਰਦੇ ਹੋਏ ਕਿਹਾ ਕਿ ਆਜ਼ਾਦੀ ਦੇ ਜੋ ਇੰਨੇ ਸਾਲ ਹੋ ਚੁੱਕੇ ਨੇ, 75 ਸਾਲਾਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਹੁਣ ਤੱਕ ਰਾਮ ਮੰਦਰ ਕਿਉਂ ਨਹੀਂ ਸੀ ਬਣਿਆ? ਤੇ ਉੱਥੇ ਹੀ ਉਹਨਾਂ ਨੇ ਇਹ ਵੀ ਨਿਸ਼ਾਨਾ ਸਾਧਿਆ ਇੰਡੀਆ ਗੱਠਜੋੜ ਤੇ ਕਿ ਉਹ ਜੇਕਰ ਬਾਅਦ ਦੇ ਵਿੱਚ ਸੱਤਾ 'ਚ ਆਉਂਦੇ ਨੇ ਤਾਂ ਰਾਮ ਮੰਦਰ ਤੇ ਮੁੜ ਉਹ ਫਿਰ ਤਾਲਾ ਵੀ ਲਗਵਾ ਸਕਦੇ ਨੇ। ਇੱਥੇ ਗੱਲ ਕਰ ਲਈਏ, ਮੰਦਰ ਬਣਨ ਤੇ ਗਾਲਾਂ ਕੱਢ ਰਹੇ ਨੇ, ਸਾਡੀ ਆਸਥਾ ਤੇ ਸਵਾਲ ਖੜੇ ਕਰ ਰਹੇ ਨੇ। ਇੱਕ ਪਾਸੇ ਤਾਂ ਜੋ ਹਿੰਦੂ ਵੋਟਰਸ ਨੇ ਉਹਨਾਂ ਦੇ ਲਈ ਗੱਲ ਕਹੀ, ਪਰ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਦ PM ਆਉਂਦੇ ਨੇ, ਉਹਨਾਂ ਨੇ ਜੋ ਹਮੇਸ਼ਾ ਪੱਗ ਬੰਨ੍ਹ ਕੇ ਆਉਂਦੇ ਨੇ, ਕੇਸਰੀ ਦਸਤਾਰ ਸਜਾ ਕੇ ਆਉਂਦੇ ਨੇ, ਜਿੱਥੇ ਕਿ ਪੰਜਾਬ ਦੇ ਵਿੱਚ ਜੋ ਲੋਕ ਨੇ ਖਾਸ ਤੌਰ ਤੇ ਸਿੱਖ ਭਾਈਚਾਰਾ, ਉਸ ਦੇ ਨਾਲ ਜ਼ਰੂਰ ਜੁੜਨ ਦੀ ਕੋਸ਼ਿਸ਼ ਕਰਦੇ ਦਿਖਦੇ ਨੇ। ਇਸ ਵਾਰ ਕੀ ਹੋਇਆ, ਜਿੱਥੇ ਦਸਤਾਰ ਤਾਂ ਸਜਾ ਕੇ ਆਏ, ਉਹਨਾਂ ਨੇ ਬਹੁਤ ਵੱਡਾ ਬਿਆਨ ਦਿੱਤਾ ਕਿ ਜਦੋਂ ਬੰਗਲਾਦੇਸ਼ ਦੇ ਨਾਲ ਲੜਾਈ ਹੋਈ ਸੀ ਉਸ ਵੇਲੇ 90,000 ਤੋਂ ਵੱਧ ਪਾਕਿਸਤਾਨੀ ਸੈਨਿਕ ਜੋ ਸੀ ਉਹ ਸਾਡੇ ਕਬਜ਼ੇ 'ਚ ਸੀ।
कि जब बांग्लादेश की लड़ाई हुई, 90,000 से ज्यादा पाकिस्तान के सैनिक सरेंडर कर चुके थे।
ਇਸੇ ਲਈ
90,000 से ज्यादा पाकिस्तानी सैनिक हमारे कब्जे में थे।
हुक्म का पत्ता हमारे हाथ में था। और साथियों, मैं विश्वास से कहता हूं, अगर उस समय मोदी होता
ਸਾਡੇ ਕਬਜ਼ੇ 'ਚ ਸੀ। ਇਸੇ ਲਈ ਜੇਕਰ ਉਸ ਵੇਲੇ ਮੋਦੀ ਸਰਕਾਰ ਹੁੰਦੀ ਤਾਂ ਫਿਰ ਉਹਨਾਂ ਨੇ ਉਹ ਸੈਨਿਕ ਇਸੇ ਤਰ੍ਹਾਂ ਨਹੀਂ ਸੀ ਜਾਣ ਦੇਣੇ, ਸਗੋਂ ਕਰਤਾਰਪੁਰ ਸਾਹਿਬ ਲੈ ਕੇ ਉਹ ਹਿੱਸਾ ਭਾਰਤ ਦਾ ਹਿੱਸਾ ਬਣਾ ਕੇ ਫਿਰ ਹੀ ਉਹਨਾਂ ਸੈਨਿਕਾਂ ਨੂੰ ਉੱਥੇ ਵਾਪਸ ਭੇਜਣਾ ਸੀ ਪਾਕਿਸਤਾਨ ਦੇ ਕੋਲ। ਹਾਲਾਂਕਿ ਇੱਕ ਹਾਈਪੋਥੈਟੀਕਲ ਗੱਲ ਹੈ ਵੈਸੇ, ਕਿਉਂਕਿ ਪਾਸਟ ਜਾ ਚੁੱਕਿਆ, ਕੋਈ ਕੁਝ ਕਰ ਨਹੀਂ ਸਕਦਾ ਉਸ ਬਾਰੇ, ਪਰ ਗੱਲਾਂ ਜ਼ਰੂਰ ਨੇ ਕਿ ਆਖਰਕਾਰ ਅਸੀਂ ਇਹ ਕਰ ਦੇਣਾ ਸੀ ਜਾਂ ਅਸੀਂ ਕੁਝ ਹੋਰ ਕਰ ਦੇਣਾ ਸੀ। ਵਾਅਦੇ ਕੁਝ ਇਸੇ ਤਰ੍ਹਾਂ ਚੱਲਦੇ ਰਹਿੰਦੇ ਨੇ। ਇਸੇ ਭਾਸ਼ਣ ਦੇ ਵਿੱਚ ਅੱਗੇ ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਜ਼ਿਕਰ ਕਰਦੇ ਹੀ ਇਸੇ ਗੱਲ ਨੂੰ ਆਪਣੇ ਵਾਲੇ ਪਾਸੇ ਕਿਵੇਂ ਜੋੜਿਆ ਕਿ ਉਹਨਾਂ ਕਿਹਾ ਕਿ 70 ਸਾਲਾਂ ਤੱਕ ਸਾਨੂੰ ਦੂਰਬੀਨ ਦੇ ਨਾਲ ਦਰਸ਼ਨ ਕਰਨੇ ਪਏ, ਜੇਕਰ ਮੈਂ ਹੁੰਦਾ ਤਾਂ ਬੜਾ ਪਹਿਲਾਂ ਹੀ ਇਹ ਕੰਮ ਹੋ ਗਿਆ ਹੁੰਦਾ। ਇਸ ਗੱਲ ਦੇ ਉੱਤੇ ਉਹਨਾਂ ਕਿਹਾ ਤੇ ਬਾਅਦ ਚ ਆਪਣੀ
कि 70 साल तक हमें करतारपुर साहिब को दूरबीन से दर्शन करने पड़ते थे और हर कोई इंसान अपमान महसूस करता।
ਗੱਲ ਦੇ ਉੱਤੇ ਉਹਨਾਂ ਕਿਹਾ ਤੇ ਬਾਅਦ ਚ ਆਪਣੀ ਸਰਕਾਰ ਦੀ ਇਸ ਲਈ ਵੀ ਪਿੱਠ ਥਾਪੜੀ ਕਿ ਅਸੀਂ ਹੀ ਜੋ ਕਰਤਾਰਪੁਰ ਕੋਰੀਡੋਰ ਹੈ ਉਸ ਕੋਰੀਡੋਰ ਨੂੰ ਬਣਾਇਆ ਏ ਤੇ ਉਸ ਤੋਂ ਬਾਅਦ ਦੇ ਵਿੱਚ ਲੋਕਾਂ ਦੀ ਭਾਵਨਾਵਾਂ ਦਾ ਖਿਆਲ ਕੀਤਾ। ਚਲੋ ਹੁਣ ਆਖਰੀ ਇੱਥੇ ਵਧਦੇ ਹਾਂ ਕਿ ਕੁਝ ਚੀਜ਼ਾਂ ਜੋ ਹੋਰ ਉਹਨਾਂ ਨੇ ਕਹੀਆਂ ਇਸ ਭਾਸ਼ਣ ਦੇ ਵਿੱਚ, ਜਿੱਥੇ ਫਤਿਹਗੜ੍ਹ ਸਾਹਿਬ ਤੇ ਦਰਬਾਰ ਸਾਹਿਬ ਦਾ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਅਸੀਂ ਲੰਗਰ ਨੂੰ ਟੈਕਸ ਫ੍ਰੀ ਕੀਤਾ ਹੈ ਤੇ ਪਹਿਲਾਂ ਵਾਲੀਆਂ ਜੋ ਸਰਕਾਰਾਂ ਨੇ ਉਹ ਵੀ ਇਹੀ ਕੁਝ ਕਰ ਸਕਦੀਆਂ ਸੀ, ਪਰ ਉਹਨਾਂ ਨੇ ਐਸਾ ਕੁਝ ਕੀਤਾ ਨਹੀਂ। ਇਸ ਗੱਲ ਨੂੰ ਲੈ ਕੇ ਵਿਰੋਧੀਆਂ ਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆਏ। ਪਰ ਇੱਥੇ ਇੱਕ ਚੀਜ਼ ਜਿਸ ਤੇ ਬੀਜੇਪੀ ਕਰਦੀ ਹੈ ਹਮੇਸ਼ਾ, ਉਸ ਨੂੰ ਲੈ ਕੇ ਵੀ ਪੀਐਮ ਮੋਦੀ ਨੇ ਇੱਕ ਵੱਡੀ ਗੱਲ ਕਹੀ, ਜਿੱਥੇ ਕਿ ਉਹਨਾਂ ਕਿਹਾ ਕਿ ਵੀਰ ਬਾਲ ਦਿਵਸ ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ, ਉਹਨਾਂ ਕਿਹਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਐਸੀ ਲਾਸਾਨੀ ਸ਼ਹਾਦਤ ਹੈ, ਜਾਂ ਲੋਕ ਹੇਠਾਂ ਸੌਂਦੇ ਨੇ, ਸੰਗਤਾਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੀਆਂ ਨੇ। ਦਸੰਬਰ ਦੇ ਵਿੱਚ ਅਕਸਰ ਪੰਜਾਬ ਭਰ ਦੇ ਵਿੱਚ ਲੋਕ ਕੋਈ ਵੀ ਖੁਸ਼ੀ ਦਾ ਸਮਾਗਮ ਨਹੀਂ ਕਰਦੇ ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ, ਸਰਹੰਦ ਦੇ ਵਿੱਚ ਜਿੰਦਾ ਨੀਹਾਂ ਚਿਣ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇਸੇ ਗੱਲ ਨੂੰ ਉਹਨੇ ਕਿਹਾ ਕਿ ਮੈਨੂੰ ਇਹ ਗੱਲ ਬੜੀ ਚੁੱਭਦੀ ਸੀ ਕਿ ਜੋ ਸਾਡੇ ਦੇਸ਼ ਵਾਸੀ ਨੇ ਉਹਨਾਂ ਨੂੰ ਇਸ ਮਹਾਨ ਸ਼ਹਾਦਤ ਦੇ ਬਾਰੇ ਪਤਾ ਹੀ ਨਹੀਂ ਹੈ। ਇਸੇ ਲਈ ਵੀਰ ਬਾਲ ਦਿਵਸ ਮਨਾਉਣ ਦੇ ਲਈ ਉਹਨਾਂ ਦੀ ਸਰਕਾਰ ਨੇ ਜੋ ਪ੍ਰਸਤਾਵ ਲਿਆਂਦਾ ਸੀ ਉਸੇ ਨੂੰ ਮਨਜ਼ੂਰ ਕਰਕੇ ਇਸ ਦਿਹਾੜੇ ਨੂੰ ਮਨਾਉਣ ਦਾ ਫੈਸਲਾ ਕੀਤਾ। ਦੱਸ ਦਈਏ ਕਿ 26 ਦਸੰਬਰ ਨੂੰ ਵੀਰ ਬਾਲ ਦਿਵਸ ਮਨਾਇਆ ਜਾਂਦਾ। ਇਸ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ ਪ੍ਰਧਾਨ ਮੰਤਰੀ ਮੋਦੀ, ਜਿੱਥੇ ਕਿ ਉਹਨਾਂ ਨੇ ਪੰਜਾਬੀਆਂ ਨੂੰ ਵੀ ਕਿਹਾ ਕਿ ਉਹਨੂੰ ਇਸ ਗੱਲ ਦੇ ਉੱਤੇ ਹੈਰਾਨੀ ਹੁੰਦੀ ਹੈ ਜਦ ਲੋਕ ਪੁੱਛਦੇ ਨੇ ਕਿ ਆਖਰਕਾਰ ਇਹ ਦਿਨ ਮਨਾਇਆ ਹੀ ਕਿਉਂ ਜਾ ਰਿਹਾ, ਕਿਉਂ ਉਹਨਾਂ ਨੇ ਇਸ ਦਿਹਾੜੇ ਦਾ ਐਲਾਨ ਕੀਤਾ। ਹਾਲਾਂਕਿ ਇੱਥੇ ਆਖਿਰ ਦੇ ਵਿੱਚ ਇੱਕ ਕਾਫੀ ਵੱਡੀ ਗੱਲ ਤੇ ਕਹਿ ਕੇ ਜੋ ਗਏ ਨੇ, ਉੱਥੇ ਉਹਨਾਂ ਨੇ ਕਿਹਾ ਕਿ ਮੇਰਾ ਤੁਹਾਡੇ ਨਾਲ ਖੂਨ ਦਾ ਰਿਸ਼ਤਾ। ਹੁਣ ਤੁਸੀਂ ਸੋਚੋਗੇ ਕਿ ਇਹ ਪੀਐਮ ਮੋਦੀ ਦਾ ਸਾਡੇ ਨਾਲ ਖੂਨ ਦਾ ਰਿਸ਼ਤਾ ਕੀ ਹੋ ਸਕਦਾ?
ਉਹਨਾਂ ਨੇ ਕਿਹਾ ਕਿ ਜੋ ਪੰਜ ਪਿਆਰੇ ਸੀ, ਉਹਨਾਂ ਦੇ ਵਿੱਚੋਂ ਇੱਕ ਪੰਜ ਪਿਆਰੇ ਦਵਾਰਕਾ ਦੇ ਨਾਲ ਸੰਬੰਧਿਤ ਸੀ, ਇਸੇ ਲਈ ਮੇਰਾ ਵੀ ਤੁਹਾਡੇ ਨਾਲ ਖੂਨ ਦਾ ਰਿਸ਼ਤਾ ਹੈ। ਇਸ ਗੱਲ
साथियों, ये प्रधानमंत्री की बात छोड़ दीजिए, मेरा तो आपसे खून का नाता है। गुरु गोविंद सिंह जी के जो पहले पंच प्यारे थे, उसमें मेरा एक द्वारिका का पंच प्यारों में था।
ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਦਿਖਾਈ ਦਿੱਤੇ। ਆਖਿਰ ਦੇ ਵਿੱਚ ਉਹਨਾਂ ਨੇ ਇੱਕ ਗੁਰਦੁਆਰਾ ਸਾਹਿਬ ਦਾ ਜ਼ਿਕਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਉਹ ਕੇਵਲ ਤੇ ਕੇਵਲ ਇਹ ਸਭ ਕੁਝ ਵੋਟਾਂ ਲਈ ਨਹੀਂ ਕਰ ਰਹੇ, ਬਲਕਿ ਮੋਦੀ ਦੇ ਦਿਲ ਦੇ ਵਿੱਚ ਗੁਰੂਆਂ ਦੇ ਲਈ ਆਸਥਾ ਹੈ, ਇਸ ਲਈ ਕਰ ਰਿਹਾ। ਕੀ ਕੁਝ ਕਿਹਾ, ਮੈਂ ਤੁਹਾਨੂੰ ਸ਼ਬਦ ਦਰ ਸ਼ਬਦ ਦੱਸਦਾ। ਕੱਛ ਦੇ ਰੇਗਿਸਤਾਨ 'ਚ ਲਖਪਤ 'ਚ ਇੱਕ ਗੁਰੂ ਨਾਨਕ ਸਾਹਿਬ ਦਾ ਗੁਰਦੁਆਰਾ ਸਾਹਿਬ ਉਹਨਾਂ ਨੇ ਬਣਵਾਇਆ, ਜਿੱਥੇ
तो लखपत जाके आना, गुरु नानक साहब वहां विश्राम किया था। वो गुरुद्वारा भूकंप के अंदर क्षतिग्रस्त हो गया, करीब करीब ध्वस्त हो गया। मैं मुख्यमंत्री था, मैंने कहा मुझे वैसा ही गुरुद्वारा बनाना है जो गुरु नानक देव जी के समय के साथ।
ਉੱਥੇ ਗੁਰਦੁਆਰਾ ਸਾਹਿਬ ਨੂੰ ਬਣਾਉਣ ਦੇ ਲਈ ਉਹਨਾਂ ਕਿਹਾ ਕਿ ਮਜ਼ਦੂਰ ਨਹੀਂ ਸੀ ਮਿਲ ਰਹੇ, ਉਸ ਤਰੀਕੇ ਦੇ ਮਟੀਰੀਅਲ ਨਹੀਂ ਸੀ ਮਿਲ ਰਿਹਾ, ਉਹ ਸਾਰਾ ਕੁਝ ਉਹਨਾਂ ਨੇ ਉੱਥੇ ਦੇ ਮੁੱਖ ਮੰਤਰੀ ਹੁੰਦੇ ਹੋਏ ਉਸ ਵੇਲੇ 'ਚ ਖੁਦ ਕਰਾਇਆ। ਤੇ ਆਖਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਕੋਈ ਵੋਟਾਂ ਲਈ ਨਹੀਂ, ਸਗੋਂ ਗੁਰੂਆਂ ਦੇ ਬਲੀਦਾਨ ਲਈ ਮੇਰਾ ਸਿਰ ਝੁਕਦਾ ਹੈ। ਤਾਂ ਇਹ
और आज उसका मैं विस्तार भी कर रहा हूं। वहां कोई वोट वोट नहीं है, ये वोट के लिए मोदी नहीं करता है, श्रद्धा है इसलिए कर रहा है। गुरुओं के त्याग बलिदान के प्रति ये सर झुकता है मोदी का, इसलिए कर रहा है।
ਝੁਕਦਾ ਹੈ। ਤਾਂ ਇਹ ਸੀ ਅੱਜ ਪ੍ਰਧਾਨ ਮੰਤਰੀ ਮੋਦੀ ਦਾ ਪਟਿਆਲਾ ਦੇ ਵਿੱਚ ਦਿੱਤਾ ਹੋਇਆ ਭਾਸ਼ਣ। ਉਸ 'ਚ ਕੁਝ ਮੁੱਖ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਹਾਲਾਂਕਿ ਕੁਝ ਰਹਿ ਵੀ ਗਈਆਂ ਹੋਣਗੀਆਂ, ਪਰ ਜੋ ਪੰਜਾਬ ਦੇ ਰਿਲੇਟਡ ਲੱਗੀਆਂ ਕਿ ਕੁਝ ਖਾਸ ਗੱਲਾਂ ਕਰਕੇ ਗਏ ਨੇ, ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹਾਲਾਂਕਿ ਇਸ ਸਭ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕਿ ਇਸ ਭਾਸ਼ਣ ਦੇ ਨਾਲ ਕੀ ਬੀਜੇਪੀ ਨੂੰ ਵੋਟਾਂ ਦੇਣਗੇ ਪੰਜਾਬ ਦੇ ਲੋਕ ਜਾਂ ਫਿਰ ਲਹਿਰ ਵਿਰੋਧ ਦੇ ਵਿੱਚ ਹੈ? ਕਿਉਂਕਿ ਕਿਸਾਨ ਤਾਂ ਵਿਰੋਧ ਲਗਾਤਾਰ ਕਰ ਹੀ ਰਹੇ ਨੇ। ਅੱਜ ਵੀ ਹੰਸਰਾਜ ਹੰਸ ਦੀ ਗੱਡੀ ਪਟਿਆਲਾ ਦੇ ਵਿੱਚ ਘੇਰੀ ਸੀ ਕਿਸਾਨਾਂ ਨੇ, ਜਿੱਥੇ ਕਿ ਬੜੀ ਮੁਸ਼ਕਿਲ ਦੇ ਨਾਲ ਉੱਥੇ ਫਿਰ ਜੋ ਸਰਕਾਰੀ ਅਧਿਕਾਰੀ ਸੀ, ਪੁਲਿਸ ਅਧਿਕਾਰੀ ਸੀ, ਭਾਵੇਂ ਫਿਰ ਐਸਐਸਪੀ ਦੀ ਗੱਲ ਕਰ ਲਈਏ, ਆਈਜੀ ਦੀ ਗੱਲ ਕਰ ਲਈਏ, ਬੜੀ ਮੁਸ਼ਕਿਲ ਦੇ ਨਾਲ ਉਹਨਾਂ ਬਾਹਰ ਕੱਢਿਆ। ਹਾਲਾਂਕਿ ਇਸ ਸਭ ਦੇ ਨਾਲ ਹੀ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਕਿ ਮੈਂ ਹਾਂ ਹਰਪ੍ਰੀਤ ਪੁਰੀ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਸੀ ਕਿ ਆਖਰਕਾਰ ਕੀ ਕੁਝ ਹੋਇਆ ਪਟਿਆਲੇ ਦੇ ਵਿੱਚ ਤੇ ਇਸ ਭਾਸ਼ਣ 'ਚ ਕੀ ਖਾਸ ਸੀ।